ਦੋਸਤੋ, ਮੈਂ ਹਮੇਸ਼ਾ ਕਹਿੰਦਾ ਕਿ ਬਿਜ਼ਨਸ ਦੇ ਵਿੱਚ ਪੈਸੇ ਕਮਾਉਣ ਦਾ ਮੌਕਾ ਸਿਰਫ ਸ਼ਹਿਰਾਂ ਕੋਲ ਨਹੀਂ ਹੁੰਦਾ, ਪਿੰਡਾਂ ਕੋਲ ਵੀ ਹੁੰਦਾ ਹੈ। ਪਿੰਡਾਂ ਦੇ ਵਿੱਚ ਕਾਰੋਬਾਰ ਕਰਨ ਦੇ ਇੰਨੇ ਜ਼ਿਆਦਾ ਮੌਕੇ ਨੇ ਕਿ ਅਸੀਂ ਗਿਣਤੀ ਵੀ ਨਹੀਂ ਕਰ ਸਕਦੇ। ਇਸ ਲਈ ਪਿੰਡਾਂ ਦੇ ਵਿੱਚ ਕੀਤੇ ਜਾਣ ਵਾਲੇ ਬਿਜ਼ਨਸ ਬਹੁਤ ਹੀ ਘੱਟ ਇਨਵੈਸਟਮੈਂਟ ਦੇ ਨਾਲ ਸ਼ੁਰੂ ਹੁੰਦੇ ਨੇ। ਉਸ ਦੇ ਪਿੱਛੇ ਰੀਜ਼ਨ ਇਹ ਹੈ ਕਿ ਪਿੰਡਾਂ ਦੇ ਵਿੱਚ ਜਿਹੜੀ ਅਵੇਲੇਬਿਲਟੀ ਆਫ ਲੇਬਰ ਆ, ਉਹ ਬਹੁਤ ਜ਼ਿਆਦਾ ਹੁੰਦੀ ਹੈ ਔਰ ਘੱਟ ਕਾਸਟ ਦੇ ਉੱਪਰ ਤੁਹਾਨੂੰ ਲੇਬਰ ਮਿਲ ਜਾਂਦੀ ਹੈ ਔਰ ਜਿਹੜਾ ਰਾਅ ਮਟੀਰੀਅਲ ਹੈ, ਪਿੰਡਾਂ ਦੇ ਵਿੱਚੋਂ ਇਕੱਠਾ ਕਰਕੇ ਆਪਾਂ ਉਹਨੂੰ ਵੀ ਯੂਜ਼ ਕਰ ਸਕਦੇ ਹਾਂ। ਘੱਟ ਇਨਵੈਸਟਮੈਂਟ ਹੋਣ ਕਰਕੇ ਪਿੰਡਾਂ 'ਚ ਅਜਿਹੀਆਂ ਚੀਜ਼ਾਂ ਦਾ ਬਿਜ਼ਨਸ ਹੁੰਦਾ ਹੈ ਜੋ ਪਹਿਲਾਂ ਕਦੀ ਵੀ ਨਹੀਂ ਸੋਚਿਆ ਸੀ। ਇਸ ਲਈ ਅੱਜ ਮੈਂ ਤੁਹਾਨੂੰ ਤਿੰਨ ਅਜਿਹੇ ਕਾਰੋਬਾਰ ਦੱਸਣ ਜਾ ਰਿਹਾ ਹਾਂ ਜੋ ਪਿੰਡਾਂ ਦੇ ਵਿੱਚ ਘੱਟ ਇਨਵੈਸਟਮੈਂਟ ਨਾਲ ਸ਼ੁਰੂ ਕੀਤੇ ਜਾ ਸਕਦੇ ਨੇ ਔਰ ਉਹਨਾਂ ਨੂੰ ਸ਼ੁਰੂ ਕਰਕੇ ਤੁਸੀਂ ਵਧੀਆ ਪ੍ਰੋਫਿਟ ਬਣਾ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਜ਼ਮਾਨਾ ਚਾਹੇ ਕਿੰਨਾ ਵੀ ਐਡਵਾਂਸ ਹੋ ਜਾਵੇ, ਕਈ ਅਜਿਹੀਆਂ ਚੀਜ਼ਾਂ ਨੇ ਜੋ ਕਦੀ ਵੀ ਨਹੀਂ ਬਦਲੀਆਂ ਔਰ ਫਿਊਚਰ ਵਿੱਚ ਕਦੀ ਬਦਲਣਗੀਆਂ ਵੀ ਨਹੀਂ। ਪਿੰਡਾਂ ਵਿੱਚ ਅੱਜ ਵੀ ਅਜਿਹੀਆਂ ਚੀਜ਼ਾਂ ਨੇ ਜੋ ਸ਼ਹਿਰ ਦੇ ਲੋਕਾਂ ਨੂੰ ਚਾਹੀਦੀਆਂ ਨੇ ਔਰ ਸ਼ਹਿਰ ਦੇ ਲੋਕ ਉਹਨਾਂ ਚੀਜ਼ਾਂ ਨੂੰ ਖਰੀਦਣ ਦੇ ਲਈ ਬਹੁਤ ਸਾਰੇ ਪੈਸੇ ਦੇਣ ਲਈ ਤਿਆਰ ਨੇ। ਅਜਿਹੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਜੋ ਪਿੰਡਾਂ ਦੇ ਵਿੱਚ ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਸ਼ੁਰੂ ਕਰ ਸਕਦੇ ਹੋ ਔਰ ਫਿਰ ਉਸ ਤੋਂ ਵਧੀਆ ਪ੍ਰੋਫਿਟ ਬਣਾ ਸਕਦੇ ਹੋ। ਜੇਕਰ ਤੁਸੀਂ ਕੋਈ ਵੀ ਕਾਰੋਬਾਰ ਸ਼ੁਰੂ ਕਰਨ ਦੀ ਤਿਆਰੀ ਕਰ ਰਹੇ ਹੋ, ਤੁਹਾਡੇ ਕੋਲ ਪੈਸੇ ਘੱਟ ਰਹੇ, ਤਾਂ ਤੁਸੀਂ ਇਸ ਕਾਰੋਬਾਰ ਨੂੰ ਸ਼ੁਰੂ ਕਰ ਸਕਦੇ ਹੋ। ਇਸ ਕਾਰੋਬਾਰ ਨੂੰ ਤੁਸੀਂ ਆਪਣੀ ਨੌਕਰੀ ਦੇ ਨਾਲ ਨਾਲ ਵੀ ਕਰ ਸਕਦੇ ਹੋ। ਇਸ ਕਾਰੋਬਾਰ ਦਾ ਨਾਂ ਹੈ ਤੁਲਸੀ ਖੇਤੀ। ਦੋਸਤੋ, ਇਸ ਕਾਰੋਬਾਰ ਦੀ ਖਾਸੀਅਤ ਇਹ ਹੈ ਕਿ ਘੱਟ ਸਮੇਂ ਦੇ ਨਾਲ, ਘੱਟ ਪੈਸੇ ਦੇ ਨਾਲ ਸ਼ੁਰੂ ਹੋ ਜਾਂਦਾ ਹੈ। ਇਸ ਨੂੰ ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਦੇ ਨਾਲ ਸ਼ੁਰੂ ਕਰਕੇ ਤਿੰਨ ਮਹੀਨਿਆਂ ਦੇ ਵਿੱਚ ਤੁਹਾਡੀ ਤੁਲਸੀ ਦੀ ਖੇਤੀ ਤਿਆਰ ਹੋ ਜਾਂਦੀ ਹੈ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਹੀ ਤੁਲਸੀ ਤੋਂ ਕਮਾਈ ਕਰਨੀ ਸ਼ੁਰੂ ਕਰ ਦੋਗੇ, ਉਹ ਵੀ ਲੱਖਾਂ ਰੁਪਇਆਂ ਦੇ ਵਿੱਚ, ਕਿਉਂਕਿ ਤੁਲਸੀ ਆਪਣੇ ਵੱਖ-ਵੱਖ ਕਿਸਮਾਂ ਕਰਕੇ ਵਧੀਆ ਰੇਟ ਦੇ ਉੱਪਰ ਵਿਕਦੀ ਹੈ। ਅਤੇ ਜੇ ਅਸੀਂ ਇਸ ਦੇ ਰੇਟ ਦੀ ਗੱਲ ਕਰੀਏ ਤਾਂ ਚਾਰ ਸੌ ਰੁਪਏ ਪ੍ਰਤੀ ਕਿਲੋ ਬੇਸਿਕ ਤੁਲਸੀ ਦਾ ਰੇਟ ਹੈ ਔਰ ਬਾਕੀ ਕਿਸਮਾਂ ਦਾ ਰੇਟ ਇਸ ਤੋਂ ਜ਼ਿਆਦਾ ਵੀ ਹੈ। ਆਓ ਹੁਣ ਅਸੀਂ ਜਾਣਦੇ ਹਾਂ ਕਿ ਤੁਲਸੀ ਦਾ ਰੇਟ ਇੰਨਾ ਜ਼ਿਆਦਾ ਕਿਉਂ ਹੈ। ਤੁਲਸੀ ਦੇ ਬੂਟੇ ਨੂੰ ਕੌਣ ਨਹੀਂ ਜਾਣਦਾ? ਤੁਲਸੀ ਦੇ ਬੂਟੇ ਨੂੰ ਹਿੰਦੂ ਧਰਮ ਦੇ ਵਿੱਚ ਮਾਤਾ ਦੇ ਸਮਾਨ ਮੰਨਿਆ ਜਾਂਦਾ ਤੇ ਇਸ ਦੀ ਪੂਜਾ ਵੀ ਕੀਤੀ ਜਾਂਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਤੁਲਸੀ ਤੋਂ ਬਹੁਤ ਸਾਰੀਆਂ ਦਵਾਈਆਂ ਵੀ ਬਣਦੀਆਂ ਨੇ? ਇਸ ਕਰਕੇ ਤੁਲਸੀ ਦੀ ਮਾਰਕੀਟ ਦੇ ਵਿੱਚ ਬਹੁਤ ਵੱਡੀ demand ਹੈ। ਆਯੁਰਵੈਦਿਕ ਦਵਾਈਆਂ ਦੇ ਵਿੱਚ ਤੇ ਅੰਗਰੇਜ਼ੀ ਦਵਾਈਆਂ ਦੇ ਵਿੱਚ ਤੁਲਸੀ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ। ਇਸ ਦੇ ਨਾਲ ਨਾਲ ਤੁਲਸੀ ਸਿਰਫ ਇੱਕ ਬਿਮਾਰੀ ਲਈ ਨਹੀਂ ਵਰਤੀ ਜਾਂਦੀ, ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਤੁਲਸੀ ਵਰਤੀ ਜਾਂਦੀ ਹੈ। ਸਗੋਂ ਇਸ ਦੇ ਨਾਲ ਨਾਲ ਇਸ ਤੋਂ ਬਹੁਤ ਸਾਰੀਆਂ ਦਵਾਈਆਂ ਬਣਦੀਆਂ ਨੇ, ਜਿਵੇਂ ਕਿ ਕੈਸਟਰੋਲ ਦੀ ਦਵਾਈ, ਕਿਡਨੀ ਸਟੋਨ ਲਈ ਦਵਾਈਆਂ, ਕਫ ਸਿਰਪ ਲਈ ਦਵਾਈਆਂ। ਇਸ ਤੋਂ ਇਲਾਵਾ ਸੋਰ ਥਰੋਟ ਤੇ ਅਸਥਮਾ ਵਰਗੀਆਂ ਬਿਮਾਰੀਆਂ ਦੀ ਵੀ ਦਵਾਈ ਇਸ ਤੋਂ ਬਣਾਈ ਜਾਂਦੀ ਹੈ। ਸਿਰਫ ਸਰੀਰਕ ਦਵਾਈਆਂ ਵਾਸਤੇ ਨਹੀਂ, ਮਾਨਸਿਕ ਦਵਾਈਆਂ ਵਾਸਤੇ ਵੀ ਤੁਲਸੀ ਦੀ ਵਰਤੋਂ ਕੀਤੀ ਜਾਂਦੀ ਹੈ। ਤੁਲਸੀ ਸਟ੍ਰੈਸ ਕੰਟਰੋਲ ਕਰਨ ਲਈ ਵੀ ਵਰਤੀ ਜਾਂਦੀ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਤੁਲਸੀ ਤੋਂ ਬਣੀਆਂ ਮਾਲਾ ਤੇ ਬ੍ਰੈਸਲੇਟ ਵੀ ਪਹਿਨਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਕਰਕੇ ਹੀ ਤੁਲਸੀ ਦੀ demand ਬਹੁਤ ਜ਼ਿਆਦਾ ਹੈ। ਪੰਜਾਬ ਦੇ ਲੋਕ ਬਹੁਤ ਘੱਟ ਤੁਲਸੀ ਦੀ ਖੇਤੀ ਕਰਦੇ ਨੇ। ਮੱਧ ਪ੍ਰਦੇਸ਼ ਵਰਗੇ ਇਲਾਕਿਆਂ ਦੇ ਵਿੱਚ ਤੁਲਸੀ ਦੀ ਖੇਤੀ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ, ਪਰ ਜੇ ਤੁਸੀਂ ਪੰਜਾਬ ਦੇ ਵਿੱਚ ਵੀ ਇਸ ਦੀ ਖੇਤੀ ਕਰੋਗੇ ਤਾਂ ਤੁਹਾਨੂੰ ਵਧੀਆ ਪ੍ਰੋਫਿਟ ਮਿਲੇਗਾ। ਤੁਲਸੀ ਦੇ ਫਲ, ਜੜ, ਤਣੇ ਅਤੇ ਪੱਤੇ ਇਕੱਲੇ-ਇਕੱਲੇ ਭਾਗ ਨੂੰ ਅਲੱਗ-ਅਲੱਗ ਚੀਜ਼ਾਂ ਵਿੱਚ ਵਰਤਿਆ ਜਾਂਦਾ ਹੈ ਅਤੇ ਤੁਸੀਂ ਇਸ ਦਾ ਤੇਲ ਕੱਢ ਕੇ ਵੀ ਵੇਚ ਸਕਦੇ ਹੋ। ਦੋਸਤੋ, ਇਸ ਦੇ ਨਾਲ ਨਾਲ ਤੁਸੀਂ ਤੁਲਸੀ ਦੇ ਤੇਲ ਦਾ ਅਲੱਗ ਤੋਂ ਬਿਜ਼ਨਸ ਕਰ ਸਕਦੇ ਹੋ। ਜਿਵੇਂ ਕਿ ਮੈਂ ਬਹੁਤ ਸਾਰੀ ਵੀਡੀਓ ਦੇ ਵਿੱਚ ਕਹਿਣਾ ਕਿ ਬਿਜ਼ਨਸ ਨੂੰ ਛੋਟੇ ਲੈਵਲ ਤੋਂ ਵੱਡੇ ਲੈਵਲ ਤੱਕ ਲੈ ਕੇ ਜਾਓ, ਤੁਸੀਂ ਤੁਲਸੀ ਦੀ ਖੇਤੀ ਨੂੰ ਛੋਟੇ ਲੈਵਲ ਤੇ ਸ਼ੁਰੂ ਕਰੋ, ਉਸ ਤੋਂ ਬਾਅਦ ਜ਼ਿਆਦਾ demand ਦੇ ਅਕੋਰਡਿੰਗ ਤੁਸੀਂ ਇਸ ਨੂੰ ਵੱਡੇ ਖੇਤ ਵਿੱਚ ਵੀ ਕਰ ਸਕਦੇ ਹੋ। ਆਓ ਹੁਣ ਦੋਸਤੋ, ਪਿੰਡ ਦੇ ਵਿੱਚ ਕੀਤੇ ਜਾਣ ਵਾਲੇ ਅਗਲੇ ਬਿਜ਼ਨਸ ਬਾਰੇ ਗੱਲ ਕਰਦੇ ਹਾਂ। ਸਾਡਾ ਅਗਲਾ ਬਿਜ਼ਨਸ ਆਈਡੀਆ ਹੈ ਲੈਟਸ ਦੀ ਖੇਤੀ। ਜਿਹੜੇ ਲੋਕ K F C, Burger King ਜਾਂ ਫਿਰ ਵੱਡੇ ਆਊਟਲੈਟ ਤੋਂ ਬਰਗਰ ਖਰੀਦਦੇ ਨੇ, ਉਹਨਾਂ ਨੂੰ ਲੈਟਸ ਦਾ ਜ਼ਰੂਰ ਪਤਾ ਹੋਏਗਾ। ਇਸ ਦੇ ਨਾਲ ਨਾਲ ਜੋ ਲੋਕ ਹੈਲਥ ਕੌਨਸ਼ੀਅਸ ਹੋਣਗੇ ਜਾਂ ਫਿਰ ਫਿਟਨੈਸ ਦਾ ਧਿਆਨ ਰੱਖਦੇ ਹੋਣਗੇ, ਉਹਨਾਂ ਨੂੰ ਵੀ ਲੈਟਸ ਬਾਰੇ ਜ਼ਰੂਰ ਪਤਾ ਹੋਏਗਾ। ਮੈਂ ਆਪਣੇ ਬਾਕੀ ਦੇ ਭਰਾਵਾਂ ਨੂੰ ਦੱਸ ਦਵਾਂ ਕਿ ਲੈਟਸ ਇੱਕ ਬੰਦ ਗੋਭੀ ਦੇ ਪੱਤੇ ਵਰਗਾ ਹੁੰਦਾ ਹੈ, ਜਿਸ ਨੂੰ ਬਰਗਰ, ਸੈਂਡਵਿਚ ਵਿੱਚ ਵਰਤਿਆ ਜਾਂਦਾ ਹੈ। ਇਹ ਇੱਕ ਤਰ੍ਹਾਂ ਦਾ ਸਲਾਦ ਹੈ, ਜਿਸ ਦੇ ਨਾਲ ਚੀਜ਼ਾਂ ਦਾ ਸਵਾਦ ਵੱਧ ਜਾਂਦਾ ਹੈ ਔਰ ਬੋਡੀ ਨੂੰ ਨਿਊਟ੍ਰੀਸ਼ਨ ਮਿਲ ਜਾਂਦੀ ਹੈ। ਲੈਟਸ ਦੇ ਗੁਣਾਂ ਕਰਕੇ ਇਸ ਦੀ demand ਬਹੁਤ ਜ਼ਿਆਦਾ ਵੱਧ ਰਹੀ ਹੈ, ਕਿਉਂਕਿ ਇਹ ਇੱਕ ਕੱਚੀ ਸਬਜ਼ੀ ਹੈ ਜਿਸ ਨੂੰ ਤੁਸੀਂ ਕੱਚਾ ਵੀ ਖਾ ਸਕਦੇ ਹੋ। ਜੇ ਮੈਂ ਇਸ ਦੀ ਕੀਮਤ ਦੀ ਗੱਲ ਕਰਾਂ ਤਾਂ ਸੱਠ ਰੁਪਏ ਕਿਲੋ ਇਸ ਦਾ ਨਾਰਮਲ ਰੇਟ ਹੈ, ਪਰ ਜੇ ਇਸ ਦੀ demand ਜਾਂ ਸੀਜ਼ਨ ਦੇ ਅਕੋਰਡਿੰਗ ਗੱਲ ਕਰੀਏ ਤਾਂ ਇਹ ਸੌ ਰੁਪਏ ਤੋਂ ਲੈ ਕੇ ਡੇਢ ਸੌ ਰੁਪਏ ਕਿਲੋ ਤੱਕ ਵੀ ਵਿਕ ਜਾਂਦਾ ਹੈ। ਜ਼ਿਆਦਾਤਰ ਕੈਫੇ ਵਾਲੇ ਲੈਟਸ ਨੂੰ ਐਡ ਕਰਕੇ ਆਪਣੇ ਬਰਗਰਸ ਜਾਂ ਸੈਂਡਵਿਚ ਦਾ ਰੇਟ ਵਧਾ ਦਿੰਦੇ ਨੇ। ਇਸ ਦੇ ਨਾਲ ਨਾਲ ਅੱਜ ਕੱਲ੍ਹ ਸਟਰੀਟ ਫੂਡ ਵਾਲੇ ਵੀ ਲੈਟਸ ਨੂੰ ਯੂਜ਼ ਕਰਨਾ ਸ਼ੁਰੂ ਕਰ ਰਹੇ ਨੇ। ਇਸ ਦੀ ਮੰਡੀ ਵੱਡੇ ਸ਼ਹਿਰਾਂ ਵਿੱਚ ਹੋਣ ਕਰਕੇ, ਜਿਵੇਂ ਕਿ ਦਿੱਲੀ, ਚੰਡੀਗੜ੍ਹ, ਬੰਬੇ ਵਰਗੇ ਸ਼ਹਿਰਾਂ 'ਚ ਹੋਣ ਕਰਕੇ ਇਹ ਮਹਿੰਗਾ ਮਿਲਦਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਇਹਦੀ ਮੰਡੀ ਹੈ ਨਹੀਂ। ਤੁਸੀਂ ਇਸ ਦੀ ਖੇਤੀ ਪਿੰਡਾਂ ਵਿੱਚ ਸ਼ੁਰੂ ਕਰਕੇ ਇਹਨੂੰ ਵੱਡੀਆਂ ਮੰਡੀਆਂ ਤੱਕ ਪਹੁੰਚਾ ਕੇ ਵਧੀਆ ਪ੍ਰੋਫਿਟ ਬਣਾ ਸਕਦੇ ਹੋ। ਲੈਟਸ ਪੰਤਾਲੀ ਦਿਨਾਂ ਦੇ ਵਿੱਚ ਤਿਆਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਤੁਸੀਂ ਇਸ ਨੂੰ ਖਾ ਸਕਦੇ ਹੋ। ਅਤੇ ਜੇ ਮੈਂ ਇਸ ਦੀ ਖੇਤੀ ਦੀ ਗੱਲ ਕਰਾਂ ਤਾਂ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਲੱਗਦੇ ਨੇ। ਕੀੜਿਆਂ ਤੋਂ ਦੂਰ ਰੱਖਣ ਲਈ ਤੁਸੀਂ ਲੈਟਸ ਦੇ ਉੱਪਰ ਨਿੰਮ ਦੀ ਤੇਲ ਦੀ ਸਪਰੇਅ ਕਰ ਸਕਦੇ ਹੋ। ਤੁਸੀਂ ਖੇਤ ਵਿੱਚ ਚਾਰ ਕਰਮਾਂ ਤੋਂ ਪੰਤਾਲੀ ਦਿਨਾਂ ਦੇ ਵਿੱਚ ਅੱਸੀ ਹਜ਼ਾਰ ਰੁਪਏ ਦੀ ਖੇਤੀ ਕਰ ਸਕਦੇ ਹੋ। ਇਹ ਅਸਲ ਵਿੱਚ ਬਹੁਤ ਹੀ ਫਾਇਦੇਮੰਦ ਵਾਲੀ ਖੇਤੀ ਹੈ। ਪੰਜਾਬ ਦੀ ਮਿੱਟੀ ਤਾਂ ਇਸ ਤਰੀਕੇ ਦੀ ਬਣੀ ਹੈ ਕਿ ਉਸ ਦੇ ਵਿੱਚ ਅਸੀਂ ਕੁਝ ਵੀ ਉਗਾ ਸਕਦੇ ਹਾਂ। ਉੱਪਰੋਂ ਸਾਇੰਸ ਦੀ ਟੈਕਨੋਲੋਜੀ ਨੇ ਚੀਜ਼ਾਂ ਨੂੰ ਹੋਰ ਵੀ ਸੌਖਿਆ ਕਰ ਦਿੱਤਾ। ਲੋਕ ਤਾਂ ਕੇਸਰ ਤੇ ਡਰੈਗਨ ਫਰੂਟ ਵਰਗੀਆਂ ਚੀਜ਼ਾਂ ਵੀ ਪੰਜਾਬ ਦੇ ਵਿੱਚ ਉਗਾ ਰਹੇ ਨੇ ਅਤੇ ਵੇਰੀਏਸ਼ਨ ਵਾਲੀ ਖੇਤੀ ਦੇ ਨਾਲ ਲੋਕ ਲੱਖਾਂ ਰੁਪਏ ਪੰਜਾਬ ਦੇ ਵਿੱਚ ਬੈਠ ਕੇ, ਪਿੰਡਾਂ ਦੇ ਵਿੱਚ ਬੈਠ ਕੇ ਕਮਾ ਰਹੇ ਨੇ। ਆਓ ਹੁਣ ਦੋਸਤੋ, ਪੰਜਾਬ ਦੇ ਵਿੱਚ ਕੀਤੇ ਜਾਣ ਵਾਲੇ ਅਗਲੇ ਬਿਜ਼ਨਸ ਦੀ ਗੱਲ ਕਰਦੇ ਹਾਂ। ਉਹ ਹੈ ਐਵੋਕਾਡੋ ਦੀ ਖੇਤੀ। ਐਵੋਕਾਡੋ, ਜਿਸ ਨੂੰ ਅੱਜਕੱਲ੍ਹ ਲੋਕ ਮੱਖਣ ਫਲ ਵੀ ਕਹਿੰਦੇ ਨੇ ਪੰਜਾਬ ਦੇ ਵਿੱਚ। ਇਸ ਫਲ ਦੀ ਕੀਮਤ ਬਾਰਾਂ ਸੌ ਰੁਪਏ ਤੋਂ ਲੈ ਕੇ ਤੇਰਾਂ ਸੌ ਰੁਪਏ ਪ੍ਰਤੀ ਕਿਲੋ ਹੈ। ਪਹਿਲਾਂ ਲੋਕ ਇਹ ਸੋਚਦੇ ਸਨ ਕਿ ਇਹ ਬਾਹਰ ਵਾਲਾ ਫਲ ਹੈ ਔਰ ਪੰਜਾਬ ਦੇ ਵਿੱਚ ਨਹੀਂ ਉਗਾਇਆ ਜਾ ਸਕਦਾ, ਪਰ ਹੁਣ ਪੰਜਾਬੀਆਂ ਨੇ ਸਾਬਤ ਕਰ ਦਿੱਤਾ ਕਿ ਕੋਈ ਵੀ ਐਸੀ ਚੀਜ਼ ਨਹੀਂ ਜੋ ਪੰਜਾਬ ਦੇ ਵਿੱਚ ਨਹੀਂ ਉਗਾਈ ਜਾ ਸਕਦੀ। ਜਦੋਂ ਲੋਕਾਂ ਨੂੰ ਇਸ ਦੇ ਫਾਇਦੇ ਪਤਾ ਲੱਗੇ ਤਾਂ ਲੋਕਾਂ ਨੇ ਇਸ ਨੂੰ ਇੰਪੋਰਟ ਕਰਨਾ ਸ਼ੁਰੂ ਕਰ ਦਿੱਤਾ। ਹੁਣ ਪੰਜਾਬ ਦੇ ਵਿੱਚ ਵੀ ਇਸ ਦੀ ਖੇਤੀ ਹੋਣ ਲੱਗ ਪਈ ਹੈ। ਚਾਰ ਤੋਂ ਪੰਜ ਕਿਸਾਨ ਜਿਹੜੇ ਨੇ ਉਹ ਆਲਰੇਡੀ ਐਵੋਕਾਡੋ ਦੀ ਖੇਤੀ ਕਰ ਰਹੇ ਨੇ। ਜੇ ਅਸੀਂ ਇਸ ਦੀ ਖਾਸੀਅਤ ਦੇਖੀਏ ਤਾਂ ਇੱਕ ਦਿਨ ਦੇ ਵਿੱਚ ਇੱਕ ਟਾਈਮ ਦੀ ਡਾਈਟ ਜੋ ਹੈ ਇੱਕ ਫਲ ਪੂਰੀ ਕਰ ਦਿੰਦਾ ਹੈ। ਇਸ ਫਲ ਦਾ ਤੇਲ ਬਹੁਤ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ। ਲੋਕ ਇਸ ਦੀ ਚਟਨੀ ਬਣਾ ਕੇ ਖਾਂਦੇ ਨੇ।